ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। Kaur Bajwa boutique channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸੋ ਫਰੈਂਡਸ, ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਨੀਡਲ ਵਰਕ ਦੇ ਨਾਲ ਰੈਡੀ ਕੀਤਾ ਹੋਇਆ ਇੱਕ ਬਹੁਤ ਹੀ ਸੋਹਣਾ ਸੂਟ। ਸੋ I hope ਤੁਹਾਨੂੰ ਪਸੰਦ ਆਏਗਾ। ਸੋ ਫਰੈਂਡਸ, ਇਹ ਵਾਲਾ ਅਸੀਂ ਇਸ ਤਰ੍ਹਾਂ ਚੌਰਸ ਨੈਕ ਬਣਾ ਕੇ ਇਸ ਤਰ੍ਹਾਂ ਰੈਡੀ ਕੀਤਾ ਹੈ। ਦੇਖੋ, ਇਸ ਦੇ ਉੱਪਰ ਕਲਰ ਕੰਬੀਨੇਸ਼ਨ ਕਿੰਨੇ ਵਧੀਆ ਆਏ ਹੈ। ਦੇਖੋ, ਚੌਰਸ ਨੈਕ ਇਸ ਤਰ੍ਹਾਂ ਰੈਡੀ ਕਰਕੇ ਇਸ ਦੇ ਉੱਪਰ ਅਸੀਂ ਇਸ ਤਰ੍ਹਾਂ ਡਿਜ਼ਾਈਨਿੰਗ ਕੀਤੀ ਹੈ। ਦੇਖਿਓ, ਆ ਦੇਖੋ ਇਸ ਤਰ੍ਹਾਂ। ਸੋ ਇਸ ਦੇ ਨਾਲ ਅਸੀਂ ਆਹ ਵਾਲੀ ਸਲੀਵਸ ਰੈਡੀ ਕੀਤੀ ਹੈ। ਇਸ ਦੇ ਉੱਪਰ ਵੀ ਆਪਾਂ ਲੈਸ ਦੀ ਫਿਨਿਸ਼ਿੰਗ ਕਰਕੇ ਇਸ ਤਰ੍ਹਾਂ ਕੰਪਲੀਟ ਕੀਤੀ ਹੈ। ਦੇਖੋ ਇਸ ਤਰ੍ਹਾਂ। ਸੋ ਬਹੁਤ ਹੀ ਫਿਨਿਸ਼ਿੰਗ ਆਈ ਹੈ ਇਸ ਸੂਟ ਦੇ ਉੱਪਰ, ਕਲਰ ਕੰਬੀਨੇਸ਼ਨ ਵੀ ਬਹੁਤ ਵਧੀਆ ਹੋਇਆ। ਸੋ ਇਸ ਦੇ ਨਾਲ ਹੀ ਅਸੀਂ ਦੁਪੱਟਾ ਇਹਦਾ ਇਸ ਤਰ੍ਹਾਂ ਰੈਡੀ ਕੀਤਾ ਟਾਈ ਐਂਡ ਡਾਈ ਦਾ, ਦੋ ਕਲਰ ਵਿੱਚ ਐਡ ਕਰਵਾ ਕੇ ਇਸ ਤਰ੍ਹਾਂ ਅਸੀਂ ਆਹ ਦੇਖੋ ਡਿਜ਼ਾਈਨਿੰਗ ਕਰਵਾਈ ਹੈ। ਆਹ ਦੇਖੋ ਇਸ ਤਰ੍ਹਾਂ ਇਸ ਦੇ ਵਿੱਚ ਆਪਾਂ ਲੈਸ ਅਟੈਚ ਕੀਤੀ ਇਸ ਤਰ੍ਹਾਂ। ਸੋ ਆਹ ਦੇਖੋ, ਇਸ ਦੇ ਨਾਲ ਸਲਵਾਰ ਵੀ ਇਸੇ ਤਰ੍ਹਾਂ ਰੈਡੀ ਕੀਤੀ ਹੈ, ਸਿੰਪਲ ਸਟ੍ਰੇਟ ਸਲਵਾਰ। ਉਸ ਦੇ ਉੱਪਰ ਵੀ ਅਸੀਂ ਪੌਂਚੇ ਤੇ ਇਸ ਤਰ੍ਹਾਂ ਵਰਕ ਕੀਤਾ ਹੈ। ਸੋ ਫਰੈਂਡਸ, ਇਹ ਵਾਲਾ ਸੂਟ ਤੁਹਾਨੂੰ ਜੇਕਰ ਪਸੰਦ ਆਇਆ ਤੇ ਤੁਸੀਂ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਸੀਂ ਵੀ ਇੱਦਾਂ ਦੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ, ਅਸੀਂ ਇਸ ਤਰ੍ਹਾਂ ਦੇ ਸੂਟ ਤੁਹਾਨੂੰ ਬਣਾ ਕੇ ਦੇ ਸਕਦੇ ਹਾਂ। ਸੋ ਫਰੈਂਡਸ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you for this watching.